ਬਲਵਿੰਦਰ ਸਿੰਘ ਭੂੰਦੜ, ਜਿਨ੍ਹਾਂ ਨੂੰ 11 ਤਰੀਕ ਨੂੰ 7 ਮੈਂਬਰੀ ਕਮੇਟੀ ਨੇ ਸੱਦਿਆ ਕਿ ਦੱਸੋ ਜੀ, ਤੁਸੀਂ 7 ਮੈਂਬਰੀ ਕਮੇਟੀ ਦੀ ਅਗਵਾਈ 'ਚ ਭਰਤੀ ਕਰਾਉਣੀ ਵੀ ਹੈ ਜਾਂ ਨਹੀਂ, ਸਾਡੀ ਨਿਗਰਾਨੀ 'ਚ ਅੱਗੇ ਵਧਣਾ ਵੀ ਹੈ ਜਾਂ ਨਹੀਂ, ਇਹ ਪੁੱਛਣ ਲਈ ਸੱਦਿਆ। ਤੇ ਉੱਥੇ ਜਾਣ ਤੋਂ ਪਹਿਲਾਂ, 11 ਤਰੀਕ ਨੂੰ ਉੱਥੇ ਜਾਣ ਤੋਂ ਪਹਿਲਾਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਦੱਸਤਾ ਕਿ ਸਾਡੀ ਤਾਂ ਜੀ 25 ਲੱਖ ਵਾਲਾ ਰਿਕਾਰਡ ਟੁੱਟ ਗਿਆ, ਅਸੀਂ ਤਾਂ 35 ਲੱਖ ਤੇ ਜਾਵਾਂਗੇ। ਕਹਿੰਦੇ ਉਸ ਨੂੰ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਕਿ ਸੂਬੇ 'ਚ 25 ਲੱਖ ਦੇ ਕਰੀਬ ਲੋਕਾਂ ਨੂੰ ਪਾਰਟੀ ਮੈਂਬਰ ਬਣਾਉਣ ਦਾ ਟੀਚਾ ਮਿੱਥਿਆ ਗਿਆ ਸੀ, ਪਰ ਇਹ 35 ਲੱਖ ਤੱਕ ਪਹੁੰਚਣ ਦੀ ਉਮੀਦ। ਹੁਣ ਇਹ 35 ਲੱਖ ਦਾ ਟੀਚਾ ਲੈ ਕੇ ਅੱਗੇ ਵਧ ਗਏ। 11 ਤਰੀਕ ਵਾਲੀ ਬੈਠਕ ਤੋਂ ਪਹਿਲਾਂ 10 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਆ ਗਈ। ਤੇ ਇੱਧਰ ਜੇ ਭਰਤੀ ਮੁਹਿੰਮ ਨਹੀਂ ਰੁਕ ਰਹੀ, ਕੀ ਉੱਧਰ ਕਾਰਵਾਈ ਵੀ ਨਹੀਂ ਰੁਕੇਗੀ? ਪਰ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਕਹਿ ਚੁੱਕੇ ਨੇ ਕਿ ਮੈਂ ਪੰਜ ਪਿਆਰਿਆਂ ਦੇ ਮੂਹਰੇ ਗੁਰੂ ਸਾਹਿਬ ਦੀ ਹਾਜ਼ਰੀ 'ਚ ਆਪਣੀ ਗੱਲ ਰੱਖ ਚੁੱਕਿਆ, ਮੈਂ ਕਿਸੇ ਮੂਹਰੇ ਪੇਸ਼ ਨਹੀਂ ਹੋਣਾ। ਜੇ ਤੁਸੀਂ ਮੈਨੂੰ ਕੱਢਣਾ ਕੱਢੋ, ਰੱਖਣਾ ਰੱਖੋ, ਤੁਹਾਡੀ ਮਰਜ਼ੀ। ਮੈਂ ਪੰਥ ਲਈ, ਕੌਮ ਲਈ ਆਪਣੀ ਧਾਰਮਿਕ ਖੇਤਰ ਦੀ ਸੇਵਾ ਨਿਭਾਉਂਦਾ ਰਹੂੰ। ਕਿ ਗਏ ਗੈਰ ਕਾਨੂੰਨੀ ਤਰੀਕੇ ਨਾਲ ਨੇ, ਗਲਤ ਹੈ, ਪਰ ਇਹ ਕੌਣ ਜਵਾਬ ਦੇਗਾ ਕਿ ਜਾਣ ਦੇ ਪਿੱਛੇ ਸਰਕਾਰਾਂ ਦੇ ਸਿਸਟਮ ਦੀ ਨਲਾਇਕੀ ਕੰਮ ਕਰਦੀ ਹੈ? ਜੇ ਉਹ ਠੱਗ ਟਰੈਵਲ ਏਜੰਟ ਠੱਗ ਰਹੇ ਨੇ ਤੁਹਾਡੇ ਮੁਲਕ 'ਚ ਉਹਨਾਂ ਨੂੰ, ਤੇ ਉਹਨਾਂ ਠੱਗਾਂ ਨੂੰ ਫੜਨਾ ਕਿਹਨੇ? ਹੁਣ ਉਹ ਵੀ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜਿਹੜੇ ਗਏ ਨੇ ਉਹ ਭਾਈ ਨਾ ਜਾਣ ਉਹਨਾਂ ਕੋਲ। ਤੁਸੀਂ ਉਹਨਾਂ ਦੀਆਂ ਦੁਕਾਨਾਂ ਬੰਦ ਕਿਉਂ ਨਹੀਂ ਕਰਾ ਪਾਏ? ਗੁਸਤਾਵੋ ਪੈਟਰੋ ਨੇ ਦੋ ਟੁੱਕ ਜਵਾਬ ਦਿੱਤਾ ਕਿ ਮੈਂ ਆਪਣੀ ਧਰਤੀ ਦੇ ਉੱਤੇ ਅਮਰੀਕਾ ਦੀ ਫੌਜ ਦਾ ਜਹਾਜ਼ ਨਹੀਂ ਉਤਰਨ ਦਿਆਂਗਾ। ਪੈਟਰੋ ਨੇ ਪੈਸੰਜਰ ਪਲੇਨ ਭੇਜੇ ਤੇ ਆਪਣੇ ਨਾਗਰਿਕਾਂ ਨੂੰ ਖੁਦ ਬੁਲਾਇਆ। ਪਲੇਨ ਜਦੋਂ ਕੋਲੰਬੀਆ ਪਹੁੰਚਿਆ ਤਾਂ ਉਹਨਾਂ ਨੂੰ ਰਿਸੀਵ ਕਰਨ ਖੁਦ ਰਾਸ਼ਟਰਪਤੀ ਆਏ। ਕਿਹਾ, ਹੁਣ ਤੁਸੀਂ ਆਜ਼ਾਦ ਹੋ, ਆਪਣੀ ਮਾਤਰ ਭੂਮੀ ਉੱਤੇ ਹੋ, ਨਿਰਾਸ਼ ਨਾ ਹੋਵੋ। ਭਰੋਸਾ ਦਿਵਾਇਆ ਕਿ ਆਪਣੇ ਦੇਸ਼ ਵਿੱਚ ਇੱਜ਼ਤ ਦੀ ਜ਼ਿੰਦਗੀ ਜੀਉਣ ਦੇ ਲਈ ਸਰਕਾਰ ਤੁਹਾਡੀ ਮਦਦ ਕਰੇਗੀ। ਇਹੀ ਸਵਾਲ ਅਸੀਂ ਇੰਨੇ ਦਿਨਾਂ ਦੇ ਕਰਦੇ ਹਾਂ। ਪਰ ਇਸ ਮੌਕੇ ਉਹ ਭਾਰਤ ਦੇ ਨਾਗਰਿਕ ਸੀ। ਆਪਣੇ ਨਾਗਰਿਕਾਂ ਦੀ ਰੱਖਿਆ ਕਰਨਾ, ਉਹਨਾਂ ਦਾ ਹੌਸਲਾ ਬਣਾਈ ਰੱਖਣਾ, ਉਹਨਾਂ ਨੂੰ ਆਪਣੇ ਕਲਾਵੇ ਚ ਲੈਣਾ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਜੋ ਕੰਮ ਕੋਲੰਬੀਆ ਕਰ ਗਿਆ, ਉਹ ਕੰਮ ਭਾਰਤ ਸਰਕਾਰ ਕਿਉਂ ਨਹੀਂ ਕਰ ਸਕੀ? ਜੋ ਕੰਮ ਕੋਲੰਬੀਆ ਦੇ ਰਾਸ਼ਟਰਪਤੀ ਨੇ ਕੀਤਾ, ਉਹ ਨਰਿੰਦਰ modi ਕਿਉਂ ਨਹੀਂ ਕਰ ਸਕੇ? Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਕੀ ਉਹਨਾਂ ਨੂੰ ਜਥੇਦਾਰੀ ਤੋਂ ਪਰਮਾਨੈਂਟ ਤੌਰ ਤੇ ਹੁਣ ਲਾਂਭੇ ਕਰ ਦਿੱਤਾ ਜਾਵੇਗਾ? ਕੀ ਉਹਨਾਂ ਦੀ ਜਥੇਦਾਰੀ ਬਹਾਲ ਰਹੇਗੀ? ਲੰਘੇ ਦਿਨੀਂ ਪਟਿਆਲਾ ਵਿਖੇ 7 ਮੈਂਬਰੀ ਕਮੇਟੀ ਦੀ ਪਲੇਠੀ ਬੈਠਕ ਹੋਈ। ਉਸ ਪਲੇਠੀ ਬੈਠਕ ਦੇ ਵਿੱਚ ਸੱਤੋਂ ਮੈਂਬਰ ਪਹਿਲੀ ਵਾਰ ਇਕੱਤਰ ਹੋਏ ਸੀ। ਉਸ ਇਕੱਤਰਤਾ ਦੇ ਵਿੱਚ ਇਹ ਆਸ ਦੀ ਕਿਰਨ ਜਾਗੀ ਕਿ ਬਈ ਜਥੇਦਾਰ ਸਾਹਿਬਾਨ ਦੇ ਹੁਕਮਾਂ ਅਨੁਸਾਰ 7 ਮੈਂਬਰੀ ਕਮੇਟੀ ਸ਼੍ਰੋਮਣੀ akalidal ਦੀ ਭਰਤੀ ਮੁਹਿੰਮ ਨੂੰ ਟੇਕ ਓਵਰ ਕਰ ਲੇਗੀ।
ਉਸ ਦੀ ਨਿਗਰਾਨੀ ਸੰਭਾਲ ਲਏਗੀ, ਜਿੰਨੀ ਭਰਤੀ ਹੋ ਗਈ ਹੈ ਉਸ ਦੀ ਪੁਣਛਾਣ ਕਰ ਲਏਗੀ, ਨਵੀਂ ਭਰਤੀ ਲਈ ਇਹ ਮੋਰਚਾ ਸਾਂਭ ਲਏਗੀ। ਤੇ ਜੇਕਰ ਇਹ ਸੁਖਾਵੇਂ ਤੌਰ ਤੇ ਅੱਗੇ ਵਧ ਗਿਆ, ਫਿਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਵੀ ਹੱਲ ਹੋ ਗਿਆ। ਕੀ akalidal ਨੂੰ ਸਮਝ ਆ ਗਈ? ਕੀ akalidal ਦੀ ਲੀਡਰਸ਼ਿਪ ਨੂੰ ਇਹ ਮਹਿਸੂਸ ਹੋਇਆ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਪੂਰੇ ਹੁਕਮਾਂ ਨੂੰ ਨਹੀਂ ਪ੍ਰਵਾਨ ਕਰ ਲਏ, ਇਸ ਲਈ ਸਾਨੂੰ ਅਗਾਂਹ ਦਿੱਕਤ ਆ ਸਕਦੀ ਹੈ? ਤਾਂ ਇਹ ਆਸ ਜਾਗੀ ਸੀ ਇੱਕ ਵਾਰ ਫਿਰ। ਜਿਹੜੀ ਆਸ 2 ਤਰੀਕ ਨੂੰ ਜਾਗੀ ਸੀ, ਉਹੀ ਪਟਿਆਲੇ ਵਾਲੀ ਬੈਠਕ ਤੋਂ ਬਾਅਦ ਵੀ ਜਾਗੀ ਸੀ ਤੇ ਉਹਦੇ ਵਿੱਚੋਂ ਇਹ ਹੱਲ ਨਿਕਲਦਾ ਨਜ਼ਰ ਆਇਆ ਜਦੋਂ 7 ਮੈਂਬਰੀ ਕਮੇਟੀ ਨੇ ਤੈਅ ਕੀਤਾ ਕਿ 11 ਤਰੀਕ ਨੂੰ ਦੁਬਾਰਾ ਇਹ 7 ਮੈਂਬਰੀ ਕਮੇਟੀ ਦੀ ਬੈਠਕ ਹੋਏਗੀ। ਉਸ ਬੈਠਕ 'ਚ ਅਸੀਂ ਸ਼੍ਰੋਮਣੀ akalidal Badal ਧਿਰ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਸੱਦਿਆ ਕਿ ਉਹ ਆ ਕੇ ਦੱਸਣ। ਤੇ ਇਸ ਤੋਂ ਪਹਿਲਾਂ ਕਿ 11 ਤਰੀਕ ਆਉਂਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਬੈਠਕ ਸੱਦ ਲਈ। ਬਕਾਇਦਾ ਤੌਰ ਤੇ ਅੰਤਰਿਮ ਕਮੇਟੀ ਦੀ ਬੈਠਕ 10 ਤਰੀਕ ਨੂੰ ਹੋਣ ਜਾ ਰਹੀ ਹੈ। 10 ਤਰੀਕ ਨੂੰ ਅੰਮ੍ਰਿਤਸਰ ਵਿਖੇ ਸਵੇਰੇ 11 ਕੁ ਵਜੇ ਬਕਾਇਦਾ ਤੌਰ ਤੇ ਧਾਮੀ ਸਾਹਿਬ ਨੇ ਬੈਠਕ ਸੱਦ ਲਈ। ਹੁਣ ਇੱਕ ਪਹਿਲੂ ਤਾਂ ਇਹ ਹੈ ਕਿ ਭਾਈ ਠੀਕ ਹੈ, ਉਸ ਦਿਨ 3 ਮੈਂਬਰੀ ਕਮੇਟੀ ਜਿਹੜੀ ਬਾਅਦ ਚੋਂ 4 ਮੈਂਬਰੀ ਬਣ ਗਈ ਸੀ, ਜਿਸ ਨੂੰ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੀ ਜਾਂਚ ਸੌਂਪੀ ਗਈ ਸੀ, ਉਹ ਆਪਣੀ ਰਿਪੋਰਟ ਸੌਂਪੇਗੀ। ਉਹ ਤੋਂ ਬਾਅਦ ਇਸ ਤੇ ਅਗਾਂਹ ਵਧਿਆ ਜਾ ਸਕਦਾ ਹੈ, ਇਸ ਨੂੰ ਇੱਥੇ ਰੋਕਿਆ ਜਾ ਸਕਦਾ ਹੈ, ਇਸ ਨੂੰ ਬੰਦ ਕੀਤਾ ਜਾ ਸਕਦਾ ਹੈ, ਜਾਂ ਫਿਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਜਾ ਸਕਦਾ ਹੈ। ਇਹ ਪਹਿਲੂ ਕਿਉਂ ਆਏ? ਇਸ ਪਹਿਲੂਆਂ ਪਿੱਛੇ ਸਪਸ਼ਟ ਹੈ ਕਿ ਦੂਸਰੇ ਪਾਸੇ ਭਰਤੀ ਮੁਹਿੰਮ ਨਹੀਂ ਰੁਕ ਰਹੀ। 7 ਮੈਂਬਰੀ ਕਮੇਟੀ ਦੀ ਬੈਠਕ ਦੇ ਬਾਵਜੂਦ, ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਬਾਰ-ਬਾਰ ਕਹਿਣ ਦੇ ਬਾਵਜੂਦ ਕਿ akalidal ਦੀ ਭਰਤੀ 7 ਮੈਂਬਰੀ ਕਮੇਟੀ ਦੀ ਨਿਗਰਾਨੀ 'ਚ ਹੋਣੀ ਚਾਹੀਦੀ ਹੈ। ਹੋਰ ਛੱਡੋ, ਇਸ ਮੌਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰੀ ਇੰਗਲੈਂਡ ਦੇ ਦੌਰੇ ਤੇ ਨੇ। ਇੰਗਲੈਂਡ ਦੇ ਵਿੱਚ ਮਿਡਲੈਂਡ ਦੇ ਵਿੱਚੋਂ ਇੱਕ ਸਮਾਗਮ 'ਚ ਸੀਗੇ। ਉਸ ਦੌਰਾਨ ਵੀ ਉਹਨਾਂ ਦਾ ਬਕਾਇਦਾ ਤੌਰ ਤੇ ਬਿਆਨ ਜਾਰੀ ਹੋਇਆ ਕਿ ਸ਼੍ਰੋਮਣੀ akalidal ਦੀ ਭਰਤੀ 7 ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠ ਹੀ ਹੋਣੀ ਚਾਹੀਦੀ ਹੈ। ਇਹ ਗਿਆਨੀ ਰਘਬੀਰ ਸਿੰਘ ਦਾ ਇੰਗਲੈਂਡ ਤੋਂ ਬਿਆਨ ਹੈ। ਉਹ ਇਸ ਗੱਲ ਤੇ ਕਾਇਮ ਨੇ ਕਿ ਭਰਤੀ ਇਹ 7 ਮੈਂਬਰੀ ਕਮੇਟੀ ਦੀ ਨਿਗਰਾਨੀ 'ਚ ਹੋਵੇ। ਪਰ ਬਲਵਿੰਦਰ ਸਿੰਘ ਭੂੰਦੜ, ਜਿਨ੍ਹਾਂ ਨੂੰ 11 ਤਰੀਕ ਨੂੰ 7 ਮੈਂਬਰੀ ਕਮੇਟੀ ਨੇ ਸੱਦਿਆ ਕਿ ਦੱਸੋ ਜੀ ਤੁਸੀਂ 7 ਮੈਂਬਰੀ ਕਮੇਟੀ ਦੀ ਅਗਵਾਈ 'ਚ ਭਰਤੀ ਕਰਾਉਣੀ ਵੀ ਹੈ ਜਾਂ ਨਹੀਂ, ਸਾਡੀ ਨਿਗਰਾਨੀ 'ਚ ਅੱਗੇ ਵਧਣਾ ਵੀ ਹੈ ਜਾਂ ਨਹੀਂ, ਇਹ ਪੁੱਛਣ ਲਈ ਸੱਦਿਆ। ਤੇ ਉੱਥੇ ਜਾਣ ਤੋਂ ਪਹਿਲਾਂ, 11 ਤਰੀਕ ਨੂੰ ਉੱਥੇ ਜਾਣ ਤੋਂ ਪਹਿਲਾਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਦੱਸਤਾ ਕਿ ਸਾਡੀ ਤਾਂ ਜੀ 25 ਲੱਖ ਵਾਲਾ ਰਿਕਾਰਡ ਟੁੱਟ ਗਿਆ, ਅਸੀਂ ਤਾਂ 35 ਲੱਖ ਤੇ ਜਾ ਪਹੁੰਚੇ। ਬਿਲਕੁਲ, ਸ਼੍ਰੋਮਣੀ akalidal ਦੀ ਮੈਂਬਰਸ਼ਿਪ 35 ਲੱਖ ਤੱਕ ਪੁੱਜਣ ਦਾ ਦਾਅਵਾ ਕਰ ਦਿੱਤਾ ਬਲਵਿੰਦਰ ਭੂੰਦੜ ਨੇ। ਉਹ ਕਹਿੰਦੇ ਪੰਜਾਬ 'ਚ ਜਥੇਬੰਦਕ ਢਾਂਚੇ ਦੀ ਮਜ਼ਬੂਤੀ ਲਈ ਸ਼ੁਰੂ ਕੀਤੀ ਸ਼੍ਰੋਮਣੀ akalidal ਦੀ ਜਿਹੜੀ ਪੰਜਾਬ 'ਚ ਜਥੇਬੰਦਕ ਢਾਂਚੇ ਦੀ ਮਜ਼ਬੂਤੀ ਲਈ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਹੈ, ਕਹਿੰਦੇ ਉਸ ਨੂੰ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਕਿ ਸੂਬੇ 'ਚ 25 ਲੱਖ ਦੇ ਕਰੀਬ ਲੋਕਾਂ ਨੂੰ ਪਾਰਟੀ ਮੈਂਬਰ ਬਣਾਉਣ ਦਾ ਟੀਚਾ ਮਿੱਥਿਆ ਗਿਆ ਸੀ, ਪਰ ਇਹ 35 ਲੱਖ ਤੱਕ ਪਹੁੰਚਣ ਦੀ ਉਮੀਦ ਹੋ ਗਈ ਹੈ।
ਇਹ ਗੱਲ ਖੁਦ ਸ਼੍ਰੋਮਣੀ akalidal ਦੀ ਕਾਰਜਕਾਰਨੀ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਆਖੀ ਹੈ। ਉਹਨਾਂ ਨੇ ਮਤਲਬ ਕਿ ਉਹਨਾਂ ਆਗੂਆਂ ਤੇ ਵਰਕਰਾਂ ਨੂੰ ਅਪੀਲ ਕੀਤੀ ਹੈ ਕਿ 20 ਫਰਵਰੀ ਤੱਕ ਭਰਤੀ ਮੁਹਿੰਮ ਨਿਬੇੜ ਦਿਓ। 11 ਤਰੀਕ ਨੂੰ ਤੁਹਾਨੂੰ ਸੱਦਿਆ ਗਿਆ ਕਿ ਤੁਸੀਂ ਭਰਤੀ ਮੁਹਿੰਮ ਸਾਡੀ ਨਿਗਰਾਨੀ 'ਚ ਕਰਾਉਣੀ ਹੈ ਕਿ ਨਹੀਂ ਕਰਾਉਣੀ। ਕੀ ਇਹ ਭਰਤੀ ਮੁਹਿੰਮ ਫਿਰ ਰੱਦ ਹੋਏਗੀ? ਜੇ ਇਹ ਰੱਦ ਨਹੀਂ ਹੋਏਗੀ ਤਾਂ ਕੀ ਇਹਦੀ ਪੁਣਛਾਣ ਕਰਨਗੇ ਉਹ? ਪਰ ਉਸ ਬੈਠਕ 'ਚ ਜਾਣ ਤੋਂ ਪਹਿਲਾਂ ਬਲਵਿੰਦਰ ਸਿੰਘ ਭੂੰਦੜ ਦਾ ਇਹ ਬਿਆਨ ਜਨਤਕ ਕਰਨਾ ਕਿ ਭਾਈ ਸਾਡੀ ਤਾਂ 20 ਫਰਵਰੀ ਤੱਕ ਭਰਤੀ ਮੁਕੰਮਲ ਹੋ ਜਾਣੀ ਆ, ਹੈ ਨਾ, ਤੇ ਉਹ ਤੋਂ ਬਾਅਦ ਅਸੀਂ ਤਾਂ ਫਿਰ 1 ਮਾਰਚ ਨੂੰ ਆਪਣਾ ਪ੍ਰਧਾਨ ਚੁਣ ਲੈਣਾ। ਹੁਣ ਉਹ ਕਹਿੰਦੇ ਕਿ ਉਸ ਤਹਿਤ ਅਸੀਂ 25 ਲੱਖ ਵਾਲੀਆਂ, 24 ਲੱਖ ਵਾਲੀਆਂ ਪਹਿਲਾਂ ਰਿਕਾਰਡ ਕਿਹਾ ਸੀ, ਫਿਰ ਕਹਿੰਦੇ 5-5 ਲੱਖ ਦੀਆਂ ਕਾਪੀਆਂ ਹੋਰ ਛਪਾਉਣੀਆਂ, 5 ਲੱਖ ਹੁਣ ਵੰਡ ਦੇਣੀਆਂ, 5 ਫਿਰ ਵੰਡ ਦੇਣੀਆਂ। ਉਹ ਤਾਂ ਆਪਣਾ 35 ਲੱਖ ਦਾ ਟੀਚਾ ਲੈ ਕੇ ਅਗਾਂਹ ਵੱਧ ਗਏ। ਹੁਣ ਇਹ 35 ਲੱਖ ਦਾ ਟੀਚਾ ਲੈ ਕੇ ਅੱਗੇ ਵੱਧ ਗਏ। 11 ਤਰੀਕ ਵਾਲੀ ਬੈਠਕ ਤੋਂ ਪਹਿਲਾਂ 10 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਆ ਗਈ। ਤੇ ਇੱਧਰ ਜੇ ਭਰਤੀ ਮੁਹਿੰਮ ਨਹੀਂ ਰੁਕ ਰਹੀ, ਕੀ ਉੱਧਰ ਕਾਰਵਾਈ ਵੀ ਨਹੀਂ ਰੁਕੇਗੀ? ਕਦੀ ਲੱਗਦਾ ਕਿ ਦੋਏ ਧਿਰਾਂ, ਸੁਧਾਰ ਲਹਿਰ ਤੇ akalidal, ਮੁੜ ਕੇ ਇਕੱਠਾ ਹੋ ਸਕਦਾ। ਇਕੱਠਿਆਂ ਹੋ ਕੇ ਵੀ ਕੀ ਖੱਟਣਾ ਕੀ ਨਹੀਂ, ਵੋਟਾਂ ਦੀ ਰਾਜਨੀਤੀ 'ਚ ਵੱਖਰਾ ਪਹਿਲੂ ਆ, ਪਰ ਪੰਥਕ ਪਹਿਲੂ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਅੱਗੇ ਵਧਣਾ, ਇਹ ਪਹਿਲੂ ਅਹਿਮ ਸੀ। ਸੋ ਇਸ ਦੇ ਉੱਤੇ ਨਜ਼ਰਸਾਨੀ ਕਰਦਿਆਂ ਹੁਣ ਇੰਜ ਲੱਗ ਰਿਹਾ ਕਿ 11 ਤਰੀਕ ਨੂੰ 7 ਮੈਂਬਰੀ ਕਮੇਟੀ ਤੋਂ ਪਹਿਲਾਂ 10 ਫਰਵਰੀ ਨੂੰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕੀਤੀਆਂ ਜਾ ਸਕਦੀਆਂ। 3 ਤੇ 4 ਮੈਂਬਰੀ ਕਮੇਟੀ ਜਿਹੜੀ ਜਾਂਚ ਕਰ ਰਹੀ ਸੀ, ਉਹਨੇ ਕਹਿੰਦੇ ਸਾਰੇ ਤੱਥ ਇਕੱਠੇ ਕਰ ਲਏ, ਸਾਰੇ ਸਬੂਤ ਇਕੱਤਰ ਕਰ ਲਏ। ਉਹ ਪੱਖ ਜਾਣਨਾ ਚਾਹੁੰਦੀ ਸੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ। ਉਹ ਕਹਿੰਦੇ ਸੀ ਤਲਬ ਤਾਂ ਨਹੀਂ ਕਰਨਾ, ਅਸੀਂ ਗਿਆਨੀ ਹਰਪ੍ਰੀਤ ਸਿੰਘ ਤੱਕ ਪਹੁੰਚ ਕੀਤੀ ਆ ਕਿ ਸਾਨੂੰ ਸਮਾਂ ਦੇ ਦੇਣ, ਅਸੀਂ ਮਿਲ ਲਈਏ। ਕਹਿੰਦੇ ਅਸੀਂ ਜਾ ਕੇ ਬੈਠੇ ਰਹੇ ਜੀ, ਸਾਨੂੰ ਸਮਾਂ ਨਹੀਂ ਦਿੱਤਾ, ਫਿਰ ਇੱਕ ਦੋ ਵਾਰ ਕੋਸ਼ਿਸ਼ ਕਰ ਲਾਂਗੇ। ਮਤਲਬ ਕਾਗਜ਼ੀ ਪੱਤਰੀ ਵੀ ਆਪਣਾ ਕਾਰਵਾਈ ਪੂਰੀ ਪਾਉਣੀ ਆ। ਪਰ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਕਹਿ ਚੁੱਕੇ ਨੇ ਕਿ ਮੈਂ ਪੰਜ ਪਿਆਰਿਆਂ ਦੇ ਮੂਹਰੇ ਗੁਰੂ ਸਾਹਿਬ ਦੀ ਹਾਜ਼ਰੀ 'ਚ ਆਪਣੀ ਗੱਲ ਰੱਖ ਚੁੱਕਿਆ, ਮੈਂ ਕਿਸੇ ਮੂਹਰੇ ਪੇਸ਼ ਨਹੀਂ ਹੋਣਾ, ਜੇ ਤੁਸੀਂ ਮੈਨੂੰ ਕੱਢਣਾ ਕੱਢੋ, ਰੱਖਣਾ ਰੱਖੋ, ਤੁਹਾਡੀ ਮਰਜ਼ੀ, ਮੈਂ ਪੰਥ ਲਈ, ਕੌਮ ਲਈ ਮੈਂ ਆਪਣੀ ਧਾਰਮਿਕ ਖੇਤਰ ਦੀ ਸੇਵਾ ਨਿਭਾਉਂਦਾ ਰਹੂੰਗਾ। ਸੋ ਉਹਨਾਂ ਦਾ ਇਹ ਕਹਿਣਾ ਤੇ ਇੱਧਰ ਇਹ ਕਾਗਜ਼ੀ ਪੱਤਰੀ ਕਾਰਵਾਈ ਪੂਰੀ ਹੋਣਾ। ਸੋ 11 ਤਰੀਕ ਵਾਲੀ ਬੈਠਕ ਤਾਂ ਹੁਣ ਇੱਕ ਪਾਸੇ ਹੋ ਗਈ, ਇੱਧਰ 35 ਲੱਖ ਵਾਲੀ ਭਰਤੀ ਸਿਰੇ ਲੱਗ ਗਈ ਤੇ ਉੱਧਰ ਹੋ ਸਕਦਾ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ 10 ਫਰਵਰੀ ਨੂੰ ਸਮਾਪਤ ਕਰ ਦਿੱਤੀਆਂ ਜਾਣ। ਫਿਰ ਵੀ ਆਸ ਦੀ ਕਿਰਨ ਨਹੀਂ ਛੱਡਣੀ ਚਾਹੀਦੀ। ਆਸ ਕੀਤੀ ਜਾ ਸਕਦੀ ਹੈ ਕਿ ਹੋ ਸਕਦਾ 10 ਤਰੀਕ ਨੂੰ ਚੰਗਾ ਵਾਪਰ ਜਾਵੇ ਤੇ ਇਹ ਸਾਰੀ ਪ੍ਰਕਿਰਿਆ ਦਰੁਸਤ ਹੋ ਜਾਵੇ ਤੇ ਗਿਆਨੀ ਰਘਵੀਰ ਸਿੰਘ ਦੇ ਕਹਿਣ ਅਨੁਸਾਰ ਕਿ ਹੁਣ ਕਿਸੇ ਜਾਂਚ ਪੜਤਾਲ ਦੀ ਲੋੜ ਨਹੀਂ, ਉਸ ਦੇ ਉੱਤੇ ਸ਼੍ਰੋਮਣੀ ਕਮੇਟੀ ਮੋਹਰ ਲਾ ਦੇਵੇ, ਕਿਉਂਕਿ ਕਹਿੰਦੇ ਧਾਮੀ ਹੋਰੀ ਆਪਣੀ ਪ੍ਰਧਾਨਗੀ 'ਚ ਇਹ ਕੰਮ ਨਹੀਂ ਕਰਨਾ ਚਾਹੁੰਦੇ ਕਿ ਮੈਂ ਗਿਆਨੀ ਹਰਪ੍ਰੀਤ ਸਿੰਘ ਵਰਗੀ ਸ਼ਖਸੀਅਤ ਨੂੰ ਕਹਾਂ ਕਿ ਜੀ ਤੁਹਾਡੀਆਂ ਸੇਵਾਵਾਂ ਖਤਮ ਕਰਨੀਆਂ। ਪਤਾ ਨਹੀਂ ਹੁਣ ਭਾਈ ਕਰਨਾ ਪਊਗਾ ਜਾਂ ਨਹੀਂ, ਇਹ 10 ਤਰੀਕ ਦਾ ਇੰਤਜ਼ਾਰ ਕਰ ਲਾਂਗੇ, ਪਰ ਹੋਣ ਜਾ ਰਿਹਾ ਜੀ ਕੁਛ ਵੱਡਾ। ਚਲੋ, ਹੋ ਤਾਂ ਵੱਡਾ ਰਿਪੋਰਟ ਵਾਲੇ ਮਾਮਲੇ 'ਚ ਵੀ ਗਿਆ।
ਡਿਪੋਰਟ ਵਾਲੇ ਮਾਮਲੇ ਦੇ ਵਿੱਚ ਇਹ ਸਵਾਲ ਮਤਲਬ ਕਿ ਪੰਜਾਬ ਤੋਂ, ਹੋਰਨਾਂ ਸੂਬਿਆਂ ਤੋਂ, ਦੇਸ਼ ਦੇ ਮੀਡੀਆ ਤੋਂ ਲੈ ਕੇ ਅੰਤਰਰਾਸ਼ਟਰੀ ਪੱਧਰ ਤੱਕ ਗੂੰਜਿਆ ਕਿ ਭਾਰਤ ਦੇ ਨਾਗਰਿਕਾਂ ਨਾਲ ਅਮਰੀਕਾ ਸਰਕਾਰ ਦਾ, ਅਮਰੀਕਾ ਫੌਜ ਦਾ ਇਹ ਵਿਵਹਾਰ ਕਿਉਂ? ਆਪਣੇ ਹੀ ਭਾਈਚਾਰਿਆਂ ਨੇ, ਪੰਜਾਬ ਤੋਂ ਲੈ ਕੇ ਹੋਰਨਾਂ ਸੂਬਿਆਂ ਦੇ ਕੁਝ ਲੀਡਰਾਂ ਨੇ, ਕੁਝ ਨੁਮਾਇੰਦਿਆਂ ਨੇ, ਕੁਝ ਮੰਤਰੀਆਂ ਸੰਤਰੀਆਂ ਨੇ, ਕੁਝ ਭਗਤਾਂ ਨੇ, ਇੱਥੋਂ ਤੱਕ ਕਿ ਅਮਰੀਕਾ ਦੇ ਕੁਝ ਉੱਥੋਂ ਵਸਨੀਕਾਂ ਨੇ ਵੀ ਇਹ ਕਿਹਾ ਕਿ ਜੀ ਅਗਲਿਆਂ ਦਾ ਕਾਨੂੰਨ ਹੈ, ਇਹ ਤਾਂ ਸ਼ੁਕਰ ਕਰੋ ਜੀ ਜਿੰਦਾ ਮੋੜ ਤੇ, ਨਾ ਹੀ ਮੋੜਦੇ ਜੀ ਜੇਲ੍ਹਾਂ 'ਚ ਡੱਕੇ ਰੱਖਦੇ। ਇਹ ਇਸ ਤਰ੍ਹਾਂ ਦਾ ਪਹਿਲੂ ਕਹਿੰਦੇ ਜੀ ਆਪਣੇ ਕਾਨੂੰਨ ਤਹਿਤ ਕਾਰਵਾਈ ਕੀਤੀ। ਠੀਕ ਹੈ ਜੀ, ਇਹ ਗੱਲ ਤਾਂ ਜੈ ਸ਼ੰਕਰ ਜੀ ਵੀ ਕਹਿ ਰਹੇ ਨੇ ਕਿ ਅਮਰੀਕਾ ਨੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ। ਮੇਰਾ ਸਵਾਲ 2 ਦਿਨਾਂ ਤੋਂ ਇਹੀ ਚੱਲ ਰਿਹਾ ਸੀਗਾ ਕਿ ਕਿਸੇ ਨੇ ਵੀ ਡਿਪੋਰਟ ਕਿਉਂ ਕੀਤਾ ਇਹ ਸਵਾਲ ਨਹੀਂ ਚੁੱਕਿਆ। ਸਵਾਲ ਇਹ ਚੁੱਕਿਆ ਜਾ ਰਿਹਾ ਕਿ ਉਹਨਾਂ ਨੇ ਇਹ ਵਿਵਹਾਰ, ਇਹ ਵਤੀਰਾ ਕਿਉਂ ਅਪਣਾਇਆ, ਅਣਮਨੁੱਖੀ ਉਹਨਾਂ ਨਾਲ ਵਿਵਹਾਰ ਕਿਉਂ ਕੀਤਾ। ਜੇ ਉਹਨਾਂ ਦਾ ਇੱਕ ਕਾਨੂੰਨ ਸੀ ਜੈ ਸ਼ੰਕਰ ਜੀ ਦੇ ਕਹਿਣ ਅਨੁਸਾਰ ਕਿ ਅਮਰੀਕਾ ਨੇ ਕਾਰਵਾਈ ਆਪਣੇ ਕਾਨੂੰਨ ਅਨੁਸਾਰ, ਨੀਤੀ ਅਨੁਸਾਰ ਕੀਤੀ ਹੈ, ਤਾਂ ਹੱਥਕੜੀਆਂ ਤੇ ਬੇੜੀਆਂ ਲਾਈਆਂ ਨੇ, ਕੀ ਇਹ ਕਾਨੂੰਨ ਅਮਰੀਕਾ ਦੇ ਵਿੱਚ ਸਿਰਫ ਭਾਰਤੀ ਨਾਗਰਿਕਾਂ ਲਈ ਸੀ? ਕੋਲੰਬੀਆ ਲਈ ਕਿਉਂ ਨਹੀਂ ਲਾਗੂ ਕਰ ਸਕਿਆ ਫਿਰ ਅਮਰੀਕਾ? ਉਹੀ ਡੋਨਲਡ ਟਰੰਪ ਹੈ, ਉਹੀ ਉਹਨਾਂ ਦੀ ਫੌਜ ਹੈ, ਉਹੀ ਉਹਨਾਂ ਦਾ ਚੀਫ ਹੈ ਜਿਹੜਾ ਵੀਡੀਓ ਸਾਡੀ ਵਾਰ ਜਾਰੀ ਕਰ ਰਿਹਾ ਸੀ, ਹੁਣ ਕਿਉਂ ਨਹੀਂ ਕੋਲੰਬੀਆ ਦੀ ਵਾਰ ਨੂੰ ਕਰ ਚੁੱਕਿਆ? ਹਲੋ, ਮੈਂ ਦੋਵੇਂ ਪਹਿਲੂ ਤੁਹਾਡੇ ਮੂਹਰੇ ਰੱਖਦਾ। ਕੋਲੰਬੀਆ ਨੇ ਆਪਣੇ ਮੁਲਕ ਦੇ ਜਿਹੜੇ ਉੱਥੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਗਏ ਸੀ, ਉਹਨਾਂ ਨੂੰ ਆਪ ਆਪਣੇ ਜਹਾਜ਼ 'ਚ ਲੈ ਕੇ ਗਏ ਤੇ ਉਹਨਾਂ ਨੂੰ ਖੁਦ ਰਾਸ਼ਟਰਪਤੀ ਨੇ ਆਪਣੇ ਮੁਲਕ 'ਚ ਰਿਸੀਵ ਕੀਤਾ। ਇਹ ਫਰਕ ਹੈ ਜਨਾਬ। ਆਹੀ ਪਹਿਲੂ ਮੇਰਾ ਸਵਾਲ ਸੀ ਕਿ ਗਏ ਗੈਰ ਕਾਨੂੰਨੀ ਤਰੀਕੇ ਨਾਲ ਨੇ, ਗਲਤ ਹੈ, ਪਰ ਇਹ ਕੌਣ ਜਵਾਬ ਦੇਗਾ ਕਿ ਜਾਣ ਦੇ ਪਿੱਛੇ ਸਰਕਾਰਾਂ ਦੇ ਸਿਸਟਮ ਦੀ ਨਲਾਇਕੀ ਕੰਮ ਕਰਦੀ ਆ। ਇੱਕ ਤਾਂ ਉਹਨਾਂ ਨੂੰ ਰੁਜ਼ਗਾਰ ਨਹੀਂ ਪੂਰਾ ਇੱਥੇ ਹੈਗਾ, ਉਹ ਉਸ ਤਰ੍ਹਾਂ ਦੇ ਮਾਹੌਲ 'ਚ ਨਹੀਂ ਜੀ ਪਾ ਰਹੇ, ਇਸ ਲਈ ਉਹ ਬਾਹਰ ਜਾਂਦੇ ਨੇ। ਜਿਨ੍ਹਾਂ ਨੂੰ ਲੱਗਦਾ ਕਿ ਸਾਨੂੰ ਠੀਕ ਹੈ, ਸਾਡੇ ਲਈ ਤਾਂ ਤਸੱਲੀ ਹੈ ਭਾਈ, ਜਿਹਨੂੰ ਇਸ ਮਾਹੌਲ 'ਚ ਵੀ ਰਹਿਣ ਸਹਿਣ ਆਉਂਦਾ ਉਹਦੇ ਲਈ ਠੀਕ ਹੈ, ਜਿਹੜਾ ਉਹਨੂੰ ਲੱਗਦਾ ਕਿ ਨਹੀਂ ਉੱਥੇ ਜਾ ਕੇ ਹੋਰ ਸੌਖੇ ਹੋ ਜਾਣਗੇ ਉਹ ਇਸ ਲਈ ਜਾਂਦਾ ਤੇ ਤੁਸੀਂ ਰੁਜ਼ਗਾਰ ਨਹੀਂ ਉਪਲਬਧ ਕਰਾਉਂਦੇ ਇਸ ਲਈ ਜਾਂਦਾ। ਪਰ ਜੇ ਉਹ ਠੱਗ ਟਰੈਵਲ ਏਜੰਟ ਠੱਗ ਰਹੇ ਨੇ ਤੁਹਾਡੇ ਮੁਲਕ 'ਚ ਉਹਨਾਂ ਨੂੰ, ਤੇ ਉਹਨਾਂ ਠੱਗਾਂ ਨੂੰ ਫੜਨਾ ਕਿਹਨੇ? ਹੁਣ ਉਹ ਵੀ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜਿਹੜੇ ਗਏ ਨੇ ਉਹ ਭਾਈ ਨਾ ਜਾਣ ਉਹਨਾਂ ਕੋਲ, ਤੁਸੀਂ ਉਹਨਾਂ ਦੀਆਂ ਦੁਕਾਨਾਂ ਬੰਦ ਕਿਉਂ ਨਹੀਂ ਕਰਾ ਪਾਏ? ਇਹ ਸਾਰੀ ਪ੍ਰਕਿਰਿਆ 'ਚ ਸਵਾਲ ਇਸ ਲਈ ਮੈਂ ਇਹ ਵਾਰ-ਵਾਰ ਚੁੱਕ ਰਿਹਾ ਕਿ ਭਾਈ ਕੋਲੰਬੀਆ ਜੋ ਕਰ ਸਕਦਾ ਉਹ ਭਾਰਤ ਕਿਉਂ ਨਹੀਂ ਕਰ ਸਕਿਆ? ਵਿਰੋਧੀ ਧਿਰ ਨੇ ਭਾਰਤ ਦੇ ਵਿਦੇਸ਼ ਮੰਤਰੀ ਜੈ ਸ਼ੰਕਰ ਨੂੰ ਸਵਾਲ ਕੀਤਾ ਕਿ ਜੈ ਸ਼ੰਕਰ ਜੀ, ਭਾਰਤੀ ਨਾਗਰਿਕਾਂ ਨੂੰ ਹੱਥਕੜੀ ਕਿਉਂ ਲਗਾਈ ਗਈ? ਇਹ ਭਾਰਤ ਦੀ ਸੰਸਦ ਦੇ ਵਿੱਚ ਬਜਟ ਸੈਸ਼ਨ ਦੌਰਾਨ ਲੰਘੇ ਕੱਲ ਭਾਰਤ ਦੇ ਵਿਦੇਸ਼ ਮੰਤਰੀ ਜੈ ਸ਼ੰਕਰ ਦਾ ਇਸ ਸਵਾਲ ਦੇ ਇਵਜ਼ ਵਿੱਚ ਜਵਾਬ ਹੈ। ਉਹਨਾਂ ਨੂੰ ਪੁੱਛਿਆ ਭਾਰਤ ਦੀ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਨੇ ਕਿ ਭਾਰਤੀ ਨਾਗਰਿਕਾਂ ਨੂੰ ਹੱਥਕੜੀ ਕਿਉਂ ਲਾਈ?
ਜਵਾਬ ਕੀ ਦਿੱਤਾ ਜੀ ਜੈ ਸ਼ੰਕਰ ਜੀ ਨੇ? ਕਹਿੰਦੇ ਜੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਹੱਥਕੜੀ ਲਾਉਣਾ ਅਮਰੀਕਾ ਸਰਕਾਰ ਦੀ ਨੀਤੀ ਹੈ। ਚਲੋ ਹੁਣ ਦੂਜੀ ਖਬਰ ਸੁਣ ਲਓ ਜੀ। ਕੋਲੰਬੀਆ ਨੇ ਕੀ ਕੀਤਾ? ਆਪਣੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈਣ ਦੇ ਲਈ ਆਪਣਾ ਜਹਾਜ਼ ਭੇਜਿਆ। ਖੁਦ ਰਾਸ਼ਟਰਪਤੀ ਨੇ ਉਹਨਾਂ ਨੂੰ ਆਪਣੇ ਮੁਲਕ 'ਚ ਰਿਸੀਵ ਕੀਤਾ। ਅਮਰੀਕਾ ਨੇ ਜਦੋਂ ਕੋਲੰਬੀਆ ਦੇ ਪ੍ਰਵਾਸੀ, ਗੈਰ ਕਾਨੂੰਨੀ ਪ੍ਰਵਾਸੀ ਲੋਕਾਂ ਨੂੰ ਫੌਜੀ ਜਹਾਜ਼ C-17 ਰਾਹੀਂ ਭੇਜਣ ਨੂੰ ਕਿਹਾ, ਤਾਂ ਰਾਸ਼ਟਰਪਤੀ ਗੁਸਤਾਵੋ ਪੈਟਰੋ ਨੇ ਦੋ ਟੁੱਕ ਚੇਤਾਵਨੀ ਦਿੰਦੇ ਆਖਿਆ ਕਿ ਉਹ ਆਪਣੇ ਮੁਲਕ ਦੇ ਵਿੱਚ, ਕੋਲੰਬੀਆ ਦੇ ਵਿੱਚ ਅਮਰੀਕੀ ਫੌਜ ਦਾ ਜਹਾਜ਼ ਨਹੀਂ ਉਤਰਨ ਦੇਣਗੇ। ਪੈਟਰੋ ਨੇ ਪੈਸੰਜਰ ਪਲੇਨ ਭੇਜੇ ਤੇ ਆਪਣੇ ਨਾਗਰਿਕਾਂ ਨੂੰ ਖੁਦ ਬੁਲਾਇਆ। ਹੁਣ ਕੱਲ ਜੈ ਸ਼ੰਕਰ ਜੀ ਕਹਿ ਰਹੇ ਸੀ ਇਹ ਗੱਲ, ਕਹਿੰਦੇ ਜੀ ਜੇਕਰ ਕੋਈ ਨਾਗਰਿਕ ਵਿਦੇਸ਼ 'ਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਿਹਾ ਹੋਵੇ ਤਾਂ ਉਸ ਨੂੰ ਆਪਣੇ ਦੇਸ਼ ਬੁਲਾਉਣਾ ਹਰੇਕ ਮੁਲਕ ਦਾ ਫਰਜ਼ ਹੈ। ਤੇ ਜੇ ਤੁਹਾਡਾ ਫਰਜ਼ ਬੁਲਾਉਣਾ ਸੀ, ਤੁਸੀਂ ਆਪਣੇ ਨਾਗਰਿਕਾਂ ਨੂੰ ਬੁਲਾਉਂਦੇ, ਆਪ ਲਿਆਉਂਦੇ, ਆਪ ਲੈਣ ਜਾਂਦੇ, ਆਪਣਾ ਜਹਾਜ਼ ਭੇਜਦੇ ਜਾਂ ਉਹਨਾਂ ਨੂੰ ਕਹਿੰਦੇ ਕਿ ਨਾਰਮਲ ਜਹਾਜ਼ ਦੇ ਵਿੱਚ ਭੇਜ ਦਿਓ। ਹਵਾਈ ਫੌਜ ਕਿਉਂ, ਹਵਾਈ ਜਹਾਜ਼ ਕਿਉਂ ਫੌਜ ਦਾ, ਫਿਰ ਹੱਥਕੜੀਆਂ ਬੇੜੀਆਂ ਕਿਉਂ, ਤੁਸੀਂ ਕਿਉਂ ਨਹੀਂ ਪੁੱਛ ਸਕੇ? ਸੋ ਉੱਥੇ ਵੀ ਤੁਹਾਡਾ ਇਹ ਸਵਾਲ ਜਿਹੜਾ ਤੁਸੀਂ ਕਹਿੰਦੇ ਹੋ ਕਿ ਜੀ ਬੁਲਾਉਣਾ ਹੁੰਦਾ, ਅਗਲੇ ਸਿੱਟ ਕੇ ਗਿਆ ਤੁਹਾਡੇ ਘਰੇ, ਤੇ ਫਿਰ ਤੁਸੀਂ ਕਹਿੰਦੇ ਹੋ ਉਹਨਾਂ ਦਾ ਹੱਥਕੜੀ ਲਾਉਣਾ, ਤੇ ਫਿਰ ਇਹ ਕੋਲੰਬੀਆ ਦੀ ਵਾਰ ਨੂੰ ਕਿਉਂ? ਲਓ ਜੀ, ਕਹਿੰਦੇ ਜੀ ਕੋਲੰਬੀਆ ਦੇ ਰਾਸ਼ਟਰਪਤੀ ਹੈ ਗੁਸਤਾਵੋ ਪੈਟਰੋ ਨੇ ਦੋ ਟੁੱਕ ਜਵਾਬ ਦਿੱਤਾ ਕਿ ਮੈਂ ਆਪਣੀ ਧਰਤੀ ਦੇ ਉੱਤੇ ਅਮਰੀਕਾ ਦੀ ਫੌਜ ਦਾ ਜਹਾਜ਼ ਨਹੀਂ ਉਤਰਨ ਦਿਆਂਗਾ। ਪੈਟਰੋ ਨੇ ਪੈਸੰਜਰ ਪਲੇਨ ਭੇਜੇ ਤੇ ਆਪਣੇ ਨਾਗਰਿਕਾਂ ਨੂੰ ਖੁਦ ਬੁਲਾਇਆ। ਪਲੇਨ ਜਦੋਂ ਕੋਲੰਬੀਆ ਪਹੁੰਚਿਆ ਤਾਂ ਉਹਨਾਂ ਨੂੰ ਰਿਸੀਵ ਕਰਨ ਖੁਦ ਰਾਸ਼ਟਰਪਤੀ ਆਏ। ਕਿਹਾ ਹੁਣ ਤੁਸੀਂ ਆਜ਼ਾਦ ਹੋ, ਆਪਣੀ ਮਾਤਰ ਭੂਮੀ ਉੱਤੇ ਹੋ, ਨਿਰਾਸ਼ ਨਾ ਹੋਵੋ। ਭਰੋਸਾ ਦਿਵਾਇਆ ਕਿ ਆਪਣੇ ਦੇਸ਼ ਵਿੱਚ ਇੱਜ਼ਤ ਦੀ ਜ਼ਿੰਦਗੀ ਜੀਉਣ ਦੇ ਲਈ ਸਰਕਾਰ ਤੁਹਾਡੀ ਮਦਦ ਕਰੇਗੀ। ਇਹੀ ਸਵਾਲ ਅਸੀਂ ਇੰਨੇ ਦਿਨਾਂ ਦੇ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਆਪਣੇ ਪੰਜਾਬੀਆਂ ਨੂੰ, ਸੈਣੀ ਸਰਕਾਰ, ਹਰਿਆਣਾ ਸਰਕਾਰ ਆਪਣੇ ਹਰਿਆਣਵੀਆਂ ਨੂੰ, ਗੁਜਰਾਤ ਸਰਕਾਰ ਗੁਜਰਾਤੀਆਂ ਨੂੰ, ਆਪੋ ਆਪਣੇ ਸੂਬਿਆਂ ਦੇ ਵਾਸੀਆਂ ਨੂੰ ਸੂਬਾਈ ਸਰਕਾਰਾਂ, ਤੇ ਭਾਰਤ ਦੇ 104 ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਵਾਪਸ ਆਏ ਉਹਨਾਂ ਨੂੰ ਭਾਰਤ ਸਰਕਾਰ ਭਰੋਸਾ ਕਿਉਂ ਨਹੀਂ ਦਵਾ ਪਾਈ? ਤੁਸੀਂ ਤਾਂ ਉਲਟਾ ਉਹਨਾਂ ਨੂੰ ਬਦਨਾਮ ਕਰ ਰਹੇ ਹੋ, ਤੁਸੀਂ ਤਾਂ ਉਹਨਾਂ ਨੂੰ ਜਾਲੀਆਂ ਲੱਗੀਆਂ। ਮੈਂ ਨਹੀਂ ਕਹਿ ਰਿਹਾ ਕਿ ਉਹ ਜਾਇਜ਼ ਗਏ ਸੀ, ਉਹ ਕੋਈ ਸੈਰਗਾਹ ਕਰਨ ਗਏ ਸੀ, ਪਰ ਉਹਨਾਂ ਚੋਂ ਕਈ ਨਜਾਇਜ਼ ਤਰੀਕੇ ਦਾ ਸ਼ਿਕਾਰ ਵੀ ਹੋਏ ਨੇ ਤੇ ਕਈ ਗਏ ਵੀ ਨਜਾਇਜ਼ ਸੀ, ਕਈਆਂ ਨੂੰ ਪਤਾ ਸੀ, ਕਈਆਂ ਨੂੰ ਨਹੀਂ ਪਤਾ ਸੀ। ਪਰ ਇਸ ਮੌਕੇ ਉਹ ਭਾਰਤ ਦੇ ਨਾਗਰਿਕ ਸੀ। ਆਪਣੇ ਨਾਗਰਿਕਾਂ ਦੀ ਰੱਖਿਆ ਕਰਨਾ, ਉਹਨਾਂ ਦਾ ਹੌਸਲਾ ਬਣਾਈ ਰੱਖਣਾ, ਉਹਨਾਂ ਨੂੰ ਆਪਣੇ ਕਲਾਵੇ ਚ ਲੈਣਾ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਤੇ ਜੋ ਕੰਮ ਕੋਲੰਬੀਆ ਕਰ ਗਿਆ ਉਹ ਕੰਮ ਭਾਰਤ ਸਰਕਾਰ ਕਿਉਂ ਨਹੀਂ ਕਰ ਸਕੀ? ਜੋ ਕੰਮ ਕੋਲੰਬੀਆ ਦੇ ਰਾਸ਼ਟਰਪਤੀ ਨੇ ਕੀਤਾ ਉਹ ਨਰਿੰਦਰ modi ਕਿਉਂ ਨਹੀਂ ਕਰ ਸਕੇ? ਇਹ ਸਵਾਲ ਹੈ ਜਿਹੜੇ ਉੱਥੇ ਅਮਰੀਕਾ 'ਚ ਜਾ ਕੇ ਢੋਲ ਵਜਾ ਕੇ ਕਹਿੰਦੇ ਰਹੇ ਅਬ ਕੀ ਬਾਰ ਟਰੰਪ ਸਰਕਾਰ, ਅਬ ਕੀ ਬਾਰ ਟਰੰਪ ਸਰਕਾਰ, ਹੁਣ ਕਿਉਂ ਨਹੀਂ ਕਹਿ ਸਕੇ ਕਿ ਟਰੰਪ ਜੀ ਇਹ ਨਾ ਕਰੋ? ਤੇ ਆਹ ਹੁਣ ਦ੍ਰਿਸ਼ ਸਪਸ਼ਟ ਹੈ ਜੀ। ਇਹ ਤੋਂ ਉੱਪਰ ਹੋਰ ਕਿਹੜੀ ਇਬਾਰਤ, ਕਿਹੜੀ ਕਹਾਣੀ ਸੁਣਨੀ ਚਾਹੁੰਦੇ ਆ?
ਇਹ ਪਹਿਲੂ। ਹਾਂ, ਇੱਧਰ ਜਿਹੜੇ ਆਏ ਵਾਪਸ, ਉਹਨਾਂ ਦੀਆਂ ਕਹਾਣੀਆਂ ਸਾਹਮਣੇ ਆ ਰਹੀਆਂ, ਉਹਨਾਂ ਦੀ ਪੀੜਦਾਇਕ ਦਾਸਤਾਨ ਸਾਹਮਣੇ ਆ ਰਹੀ ਹੈ, ਉਹਨਾਂ ਦੇ ਦੁੱਖ ਦਰਦ ਸਾਹਮਣੇ ਆ ਰਹੇ ਨੇ। ਆਉਂਦੇ ਦਿਨਾਂ 'ਚ ਕਰਜ਼ਿਆਂ ਨੂੰ ਲੈ ਕੇ ਉਹਨਾਂ ਦੀ ਮੁਸ਼ਕਲਾਂ ਵਧਣੀਆਂ ਨੇ। ਪਰ ਫਿਲਹਾਲ ਸਰਕਾਰਾਂ ਥੋੜ੍ਹਾ ਜਿਹਾ ਐਕਸ਼ਨ ਮੋਡ 'ਚ ਆਈਆਂ ਨੇ, ਕੁਝ ਦਿਨ ਚੱਲੂਗੀ ਇਹ ਕਾਰਵਾਈ ਕਿ ਫੜ ਲਓ ਜੀ ਏਜੰਟ। ਹਮੇਸ਼ਾ ਫੀਲੇ ਫੜ ਹੁੰਦੇ ਨੇ, ਵੱਡੇ ਮਗਰਮੱਛਾਂ ਨੂੰ ਹੱਥੇ ਨਹੀਂ ਪੈਂਦਾ, ਕਿਉਂਕਿ ਵੱਡੇ ਮਗਰਮੱਛ ਰਾਜਨੀਤਿਕ ਧਿਰਾਂ, ਪ੍ਰਸ਼ਾਸਨਿਕ ਧਿਰਾਂ, ਸੱਤਾਧਾਰੀ ਧਿਰਾਂ, ਉਹਨਾਂ ਨੇ ਪਾਲੇ ਹੁੰਦੇ ਨੇ। ਫਿਰ ਉਹਨਾਂ ਮਗਰਮੱਛਾਂ ਨੂੰ ਤਾਂ ਦਾਣਾ ਹੀ ਪੈਂਦਾ, ਉਹ ਫੜ ਨਹੀਂ ਹੁੰਦੇ। ਚਲੋ, ਹੁਣ USA ਤੋਂ, ਅਮਰੀਕਾ ਤੋਂ ਡਿਪੋਰਟ ਹੋ ਕੇ ਜਿਹੜੇ ਆਏ, ਉਸ ਦੇ ਹਵਾਲੇ ਨਾਲ ਜਿਹੜੀਆਂ ਪਰਿਵਾਰਾਂ ਨੇ ਕੁਝ ਸ਼ਿਕਾਇਤਾਂ ਦਿੱਤੀਆਂ, ਕੁਝ ਤੱਥ ਦਿੱਤੇ, ਉਹਦੇ ਆਧਾਰ ਦੇ ਉੱਤੇ ਹਰਿਆਣਾ ਔਰ ਪੰਜਾਬ ਦੇ ਵਿੱਚ 4 ਟਰੈਵਲ ਏਜੰਟਾਂ ਉੱਤੇ FIR ਹੋ ਗਈ। ਅਮਰੀਕਾ ਤੋਂ 104 ਭਾਰਤੀ ਆਏ, ਉਹ ਤੇ ਫੌਜ ਛੱਡ ਕੇ ਗਈ ਹੱਥਕੜੀਆਂ ਤੇ ਉਹ ਬੇੜੀਆਂ ਲਾ ਕੇ, ਆਪਾਂ ਉਹਦੀ ਗੱਲ 2 ਦਿਨਾਂ ਤੋਂ ਕਰ ਰਹੇ ਹਾਂ। ਤੇ ਇਸ ਦੇ ਰੂਪ ਦੇ ਵਿੱਚ ਜਦੋਂ ਕਹਾਣੀ ਸਾਹਮਣੇ ਆਈ ਤਾਂ ਹਰਿਆਣਾ ਦੇ ਨੌਜਵਾਨਾਂ ਨੇ ਅਮਰੀਕਾ ਭੇਜਣ ਵਾਲੇ ਏਜੰਟਾਂ ਦੇ ਉੱਤੇ ਐਕਸ਼ਨ ਦੀ ਮੰਗ ਕੀਤੀ। ਪੁਲਿਸ ਨੇ ਕਰਨਾਲ ਦੇ ਆਕਾਸ਼ ਤੇ ਸੁਮਿਤ ਦੀ ਸ਼ਿਕਾਇਤ ਦੇ ਆਧਾਰ ਤੇ 3 ਟਰੈਵਲ ਏਜੰਟਾਂ ਖਿਲਾਫ FIR ਕਰ ਦਿੱਤੀ ਹੈ। ਆਕਾਸ਼ ਤੇ ਸੁਮਿਤ ਨੇ ਅਮਰੀਕਾ ਤੋਂ ਡਿਪੋਰਟ ਹੁੰਦਿਆਂ ਦੱਸਿਆ ਕਿ ਅਸੀਂ ਭਾਈ ਉਹਨਾਂ 33 ਲੋਕਾਂ ਸ਼ਾਮਲ ਸੀ, ਉਹਨਾਂ ਨੂੰ ਡਿਪੋਰਟ ਕੀਤਾ ਗਿਆ, ਹਰਿਆਣਾ ਦੇ 33 ਆਏ ਨੇ। ਤੇ ਪੁਲਿਸ ਨੂੰ ਜਾਂਚ ਪਤਾ ਲੱਗਿਆ ਕਿ ਇਹਨਾਂ 33 ਲੋਕਾਂ ਨੂੰ ਜਿਹੜੇ ਏਜੰਟਾਂ ਨੇ ਭੇਜਿਆ, ਜਿਹੜੇ ਏਜੰਟਾਂ ਰਾਹੀਂ ਗਏ ਨੇ, ਉਹਨਾਂ ਨੇ ਕਰੀਬ 15 ਕਰੋੜ ਰੁਪਏ ਠੱਗੇ ਨੇ ਇਹਨਾਂ ਤੋਂ। 15 ਕਰੋੜ ਰੁਪਏ, ਇਹ 33 ਬੰਦਿਆਂ ਦਾ ਹਿਸਾਬ ਕਿਤਾਬ 15 ਕਰੋੜ ਦੇ ਦਾਇਰੇ 'ਚ, ਇਕੱਲੇ ਹਰਿਆਣੇ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ। ਹੁਣ 15 ਕਰੋੜ ਕਿੱਥੇ ਕਿੱਥੇ ਵਟਿਆ, ਕਿਵੇਂ ਕਿਵੇਂ ਵਟਿਆ, ਬਾਹਰਲੇ ਮੁਲਕਾਂ 'ਚ ਵੀ ਤੇ ਉਰੇ ਵੀ ਵਟਿਆ। ਹੁਣ ਉੱਧਰ ਹਰਿਆਣਾ ਨੇ ਇਹਨਾਂ ਕਰਨਾਲ ਦੇ ਟਰੈਵਲ ਏਜੰਟਾਂ ਤੇ 3 ਤੇ FIR ਕਰਤੀ। ਇੱਧਰ ਪੰਜਾਬ ਦੇ ਦਲੇਰ ਸਿੰਘ ਨੇ, ਉਹਨਾਂ ਨੇ ਏਜੰਟ ਸਤਨਾਮ ਸਿੰਘ ਦੇ ਖਿਲਾਫ ਮਾਮਲਾ ਦਰਜ ਕਰਾਇਆ। ਅੰਮ੍ਰਿਤਸਰ ਜ਼ਿਲ੍ਹੇ ਦੇ ਰਾਜਧਾਨੀ ਥਾਣੇ ਦੇ ਵਿੱਚ FIR ਦਰਜ ਹੋ ਗਈ ਹੈ। ਸੋ ਇੰਜ ਟਰੈਵਲ ਏਜੰਟਾਂ ਤੇ ਸ਼ਿਕਾਇਤਾਂ ਦੇ ਆਧਾਰ ਤੇ ਅਜੇ ਕਾਰਵਾਈ ਸ਼ੁਰੂ ਹੋਈ ਹੈ। ਅਜੇ ਸਰਕਾਰ ਨੇ ਸਿੱਧਿਆਂ ਆਪਣੇ ਪੱਧਰ ਤੇ ਕੋਈ ਕਾਰਵਾਈ ਤਾਂ ਨਹੀਂ ਵਿੱਢੀ, ਪਰ ਲਿਸਟਾਂ ਜ਼ਰੂਰ ਪੰਜਾਬ ਤੇ ਹਰਿਆਣਾ ਤੋਂ ਮੰਗੀਆਂ ਜਾ ਰਹੀਆਂ। ਦੇਖਦੇ ਹਾਂ ਜੀ ਕਿੱਧਰ ਨੂੰ ਗੱਲ ਜਾਂਦੀ ਹੈ। ਗੱਲ ਤਾਂ kejriwal ਜੀ ਤੁਹਾਡੀ ਵੀ ਸਮਝਣ ਵਾਲੀ ਹੈ ਕਿ ਕਿੱਧਰ ਨੂੰ ਜਾਂਦੀ ਆ। ਅਰਵਿੰਦ kejriwal ਦਿੱਲੀ ਦੇ ਲਗਾਤਾਰ ਬਣਦੇ ਆ ਰਹੇ ਮੁੱਖ ਮੰਤਰੀ, ਸ਼ਰਾਬ ਘੁਟਾਲੇ 'ਚ ਘਿਰੇ, ਅੰਦਰ ਗਏ, ਮਨੀਸ਼ ਸਿਸੋਦੀਆ ਵੀ ਅੰਦਰ ਗਏ, ਬਾਹਰ ਆਏ, ਮੁੱਖ ਮੰਤਰੀ ਦੀ ਕੁਰਸੀ ਛੱਡੀ, ਅਸਤੀਫਾ ਦਿੱਤਾ, ਚੋਣ ਪ੍ਰਚਾਰ ਵਿੱਢਿਆ ਤੇ ਮੈਦਾਨ ਦੇ ਵਿੱਚ ਲੜਦੇ ਜੂਝਦੇ ਢੰਗ ਤਰੀਕੇ ਅਪਣਾ ਕੇ ਵੋਟਾਂ ਪੈ ਗਈਆਂ। ਸਵੇਰ ਨੂੰ ਨਤੀਜੇ ਆਉਣੇ ਆ। ਐਗਜ਼ਿਟ ਪੋਲ ਦਾਅਵਾ ਕਰ ਰਿਹਾ ਕਿ bjp ਆ ਰਹੀ ਆ, ਤੇ ਪਰ ਅਰਵਿੰਦ kejriwal ਦਾ ਅਜੇ ਵੀ ਭਰੋਸਾ ਕਿ ਅਸੀਂ ਆ ਰਹੇ ਹਾਂ। ਫੈਸਲਾ ਵੋਟਰਾਂ ਨੇ ਕੀਤਾ, ਜੇਕਰ ਕੋਈ ਹੋਰ ਖੇਲਾ ਨਾ ਹੋਵੇ ਤਾਂ ਹੋ ਸਕਦਾ aamadmiparty ਦੁਬਾਰਾ ਬਹੁਮਤ ਦੇ ਨੇੜੇ ਪਹੁੰਚ ਜਾਵੇ ਜਾਂ ਬਹੁਮਤ ਲੈ ਜਾਵੇ, ਹੋ ਸਕਦਾ ਇੱਕ ਪਲਟ ਜਾਵੇ ਖੇਡ, bjp ਆ ਜਾਵੇ। ਪਰ ਨਤੀਜਿਆਂ ਤੋਂ ਪਹਿਲਾਂ ਕੀ ਅਰਵਿੰਦ kejriwal ਕੋਈ ਮਾਹੌਲ ਬਣਾ ਰਹੇ ਨੇ? ਅਰਵਿੰਦ kejriwal ਨੇ ਬਕਾਇਦਾ ਤੌਰ ਤੇ ਭਾਰਤੀ ਜਨਤਾ ਪਾਰਟੀ ਤੇ ਸਿੱਧਾ ਦੋਸ਼ ਮੜ੍ਹਿਆ ਕਿ 16 aamadmiparty ਦੇ ਉਮੀਦਵਾਰਾਂ ਨੂੰ ਫੋਨ ਆਏ ਨੇ bjp ਵੱਲੋਂ, 15-15 ਕਰੋੜ ਦੀ ਆਫਰ ਹੈ ਤੇ ਕਹਿੰਦੇ ਜੀ ਮੈਂ 70 ਦੇ 70 ਆਪਣੇ ਉਮੀਦਵਾਰਾਂ ਦੀ ਮੀਟਿੰਗ ਬੁਲਾ ਲਈ ਆ ਕਿ ਭਾਈ ਕੋਈ ਨਹੀਂ ਵਿਕੂਗਾ ਸਾਡੇ ਚੋਂ। ਪੰਜਾਬ ਦੇ ਵੀ ਕਦੇ 15 ਕਰੋੜ ਦੇ ਦਾਅਵੇ ਸੀ, ਕਦੇ 25 ਕਰੋੜ ਦੇ ਦਾਅਵੇ ਸੀ। ਪੰਜਾਬ ਦੇ ਸ਼ੀਤਲ ਅੰਗੁਰਾਲ ਜਿਹੜੇ ਫਿਰ ਬਾਅਦ ਚੋਂ ਚਲੇ ਵੀ bjp 'ਚ ਗਏ, ਉਹਨਾਂ ਨੂੰ ਪ੍ਰੈਸ ਕਾਨਫਰੰਸ 'ਚ ਬਿਠਾਇਆ ਸੀ ਤੇ ਉਹ ਬਾਅਦ ਚੋਂ ਦਾਅਵਾ ਕਰ ਰਹੇ ਸੀ ਕਿ ਸਾਨੂੰ ਤਾਂ ਕਿਹਾ ਗਿਆ, ਜਿਸ ਤਾਂ ਉਹਨਾਂ ਕਿਹਾ, ਸਾਨੂੰ ਵੀ ਇਹੀ ਕਿਹਾ ਸੀ ਕਿ ਕਹਿ ਦਿਓ ਕਿ ਸਾਨੂੰ ਫੋਨ ਕੀਤੇ ਜਾ ਰਹੇ ਨੇ। ਤੇ ਮੈਂ ਇੱਕ ਕਰਨਾਲ ਦੇ ਇੱਕ ਅਜਿਹੇ ਸਾਥੀ ਨੂੰ ਵੀ ਜਾਣਦਾ ਜਿਹੜਾ ਇਹਨਾਂ ਦੀ ਟੀਮ 'ਚ ਕੰਮ ਕਰਦਾ ਰਿਹਾ, ਉਹਨੇ ਮੀਡੀਆ 'ਚ ਆ ਕੇ ਗੱਲ ਕਹੀ ਸੀ ਕਿ ਜਦੋਂ ਪਹਿਲੀ ਵਾਰ ਚੋਣ ਹੋਈ ਤੇ ਅਸੀਂ ਵਾਪਸ ਆਏ, ਸਾਨੂੰ ਇਹ ਬਦਲਵੇਂ ਸਿਮ ਦੇ ਕੇ ਫੋਨ ਕਰਾਇਆ ਕਿ ਆਪਣੇ ਉਮੀਦਵਾਰਾਂ ਨੂੰ ਫੋਨ ਕਰਕੇ ਚੈੱਕ ਕਰੋ ਕਿਤੇ ਵਿਕ ਤਾਂ ਨਹੀਂ ਜਾਣਗੇ, ਸਾਨੂੰ bjp ਦੇ ਲੀਡਰਾਂ ਦੇ ਨਾਂ ਤੇ ਸਾਤੋਂ ਫੋਨ ਕਰਵਾਏ ਤੇ ਬਾਅਦ ਚੋਂ ਆਪੇ ਟੀਵੀ ਤੇ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਕਿ ਦੇਖੋ ਜੀ ਸਾਡੇ ਬੰਦਿਆਂ ਨੂੰ ਫੋਨ ਆ ਰਹੇ ਨੇ। ਕੀ ਹੁਣ ਅਜਿਹਾ ਖੇਲ ਹੋ ਰਿਹਾ ਜਾਂ bjp ਸੱਚ ਖਰੀਦਣਾ ਚਾਹੁੰਦੀ ਹੈ? ਹਾਂ, ਜੇਕਰ bjp ਸਰਕਾਰ ਬਣਾਉਣ ਤੇ ਆਈ ਤਾਂ 15 ਕੀ ਤੇ 25 ਕੀ ਸਰਕਾਰ ਬਣਾ ਜਾਏਗੀ, ਜਿਹਨੂੰ ਮਰਜ਼ੀ ਖਰੀਦੋ ਫਰੋਖਤ ਹੋ ਜਾਵੇ। ਜੇ ਨਹੀਂ ਬਣਾਉਣੀ ਫਿਰ kejriwal ਕੀ ਖੇਲਾ ਕਰ ਰਹੇ ਨੇ? ਚਲੋ ਹੁਣ ਨਾ ਦੇਰ ਹੈ ਨਾ ਦੂਰ ਹੈ, ਸਵੇਰ ਨੂੰ ਮਾਮਲਾ ਸਾਹਮਣੇ ਆ ਜਾਣਾ। ਭਲਕੇ 8 ਵਜੇ ਗਿਣਤੀ ਸ਼ੁਰੂ ਹੋਣੀ ਹੈ, 9 ਵਜੇ ਨੂੰ 10 ਵਜੇ ਨੂੰ ਤਸਵੀਰ ਸਾਫ਼ ਹੋਣ ਲੱਗ ਜਾਣੀ ਹੈ। ਸੋ ਦੇਖਦੇ ਹਾਂ ਜੀ ਦਿੱਲੀ ਕਿਹਦੀ ਹੁੰਦੀ ਹੈ, ਸਵੇਰ ਨੂੰ ਇਹਦੇ ਤੇ ਵੀ ਨਜ਼ਰ ਰੱਖਾਂਗੇ। ਚਲੋ ਜੀ, ਜਾਂਦੇ ਜਾਂਦੇ ਇੱਕ ਹੋਰ ਪਹਿਲੂ ਧਿਆਨ ਮੰਗਦਾ। ਤੁਸੀਂ ਸੁਣਿਆ ਕਦੇ ਕਿ ਗੋਦਾਮ 'ਚ ਪਈਆਂ ਬੋਰੀਆਂ ਨੂੰ ਵੀ ਪੈਰ ਲੱਗ ਜਾਣ, ਅਨਾਜ ਨੂੰ, ਕਣਕ ਚੌਲ ਦੀ ਬੋਰੀਆਂ ਨੂੰ ਪੈਰ ਲੱਗ ਜਾਣ ਤੇ ਉਹ ਗੋਲ ਹੋ ਜਾਣ? ਜੀ ਹਾਂ, ਵੈਸੇ ਤਾਂ ਗੋਦਾਮਾਂ 'ਚੋਂ ਅਨਾਜ ਦਾ ਚੋਰੀ ਹੋਣਾ, ਅਨਾਜ ਦਾ ਗਾਇਬ ਹੋਣਾ, ਗਲੇ ਸੜੇ ਰਾਹੀਂ ਕੋਟੇ 'ਚ ਪਾ ਦੇਣਾ ਤੇ ਬਾਅਦ 'ਚੋਂ ਬੋਰੀਆਂ ਇੱਧਰ ਉੱਧਰ ਖਪਾ ਦੇਣਾ, ਇਹ ਆਮ ਵਰਤਾਰਾ ਰਿਹਾ। ਪਰ ਇੱਕ ਨਵੇਂ ਤਰ੍ਹਾਂ ਦਾ ਮਾਮਲਾ ਹੁਣ ਸਾਹਮਣੇ ਆਇਆ ਕਿ ਬਕਾਇਦਾ ਤੌਰ ਤੇ ਭਾਰਤ ਸਰਕਾਰ ਨੇ ਜਿਹੜਾ ਅਨਾਜ ਮਤਲਬ ਭਾਰਤੀ ਬ੍ਰਾਂਡ ਹੈ ਨਾ, ਇਸ ਨਾਂ ਦੇ ਉੱਤੇ ਕਿ ਭਾਰਤ ਬ੍ਰਾਂਡ ਦੇ ਨਾਂ ਦੇ ਉੱਤੇ ਸਾਂਭਿਆ ਹੋਇਆ ਸੀਗਾ, ਜਿਹਨੂੰ ਉਹ ਸਬਸਿਡੀ ਤੇ ਮਤਲਬ ਕਿ ਸਸਤੇ ਉਪਲਬਧ ਕਰਾਉਂਦੇ ਨੇ ਜਾਂ ਆਟਾ ਦਾਲ ਸਕੀਮਾਂ ਲਈ ਜਾਂ ਗਰੀਬ ਗਰੂਬਾਂ ਲਈ, ਉਸ ਕੋਟੇ ਵਾਲਾ ਅਨਾਜ ਬਕਾਇਦਾ ਤੌਰ ਤੇ ਮਤਲਬ ਇੱਕ ਫਰਜ਼ੀ ਈਮੇਲ ਬਣਾਈ ਗਈ। ਫੂਡ ਕਾਰਪੋਰੇਸ਼ਨ ਆਫ ਇੰਡੀਆ ਇਹਦੇ ਪੰਚਕੂਲਾ ਦਫ਼ਤਰ ਨੂੰ ਇੱਕ ਨਕਲੀ ਆਰਡਰ ਭੇਜਿਆ ਗਿਆ ਬਕਾਇਦਾ ਤੌਰ ਤੇ, ਬਿਲਕੁਲ ਸਰਕਾਰੀ ਪੱਧਰ ਦੀ ਮਿਲਦੀ ਗਿਲਦੀ ਈਮੇਲ ਜਿੱਥੋਂ ਅਹਿਸਾਸ ਹੀ ਨਾ ਹੋਵੇ, ਤੇ ਉਹ ਈਮੇਲ ਭੇਜੀ ਤੇ ਈਮੇਲ ਤੇ ਆਰਡਰ ਦਿੱਤਾ ਕਿ ਸਾਨੂੰ ਜੀ 500 ਮੀਟ੍ਰਿਕ ਟਨ ਅਨਾਜ ਚਾਹੀਦਾ, ਕਣਕ ਤੇ ਚੌਲ ਚਾਹੀਦੇ। ਸੋ 100 ਮੀਟ੍ਰਿਕ ਟਨ ਕਹਿੰਦੇ ਕਣਕ ਤੇ 400 ਮੀਟ੍ਰਿਕ ਟਨ ਚੌਲ, ਇਹਦਾ ਆਰਡਰ ਆ ਗਿਆ। ਹੋਇਆ ਕਿ ਉਹਨੇ ਪੂਰੀ ਕਹਾਣੀ ਸਮਝੋ। ਕੇਂਦਰ ਸਰਕਾਰ ਦੀ ਕਹਿੰਦੇ ਯੋਜਨਾ ਜੀ ਭਾਰਤ ਬ੍ਰਾਂਡ ਨੂੰ ਵੱਡਾ ਝਟਕਾ ਉਸ ਸਮੇਂ ਲੱਗਿਆ ਜੋ ਭਾਰਤ ਬ੍ਰਾਂਡ ਦੇ ਆਟੇ ਤੇ ਚੌਲਾਂ ਦੀ ਖਰੀਦ 'ਚ ਵੱਡੀ ਹੇਰਾਫੇਰੀ ਦਾ ਮਾਮਲਾ ਸਾਹਮਣੇ ਆਇਆ।
ਕਹਿੰਦੇ ਹਰਿਆਣਾ ਦੀ ਇੱਕ ਕੰਪਨੀ ਨੇ ਫਰਜ਼ੀ ਈਮੇਲ ਆਈਡੀ ਬਣਾਈ, ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਪੰਚਕੂਲਾ ਦਫ਼ਤਰ ਨੂੰ ਇੱਕ ਨਕਲੀ ਰਿਲੀਜ਼ ਆਰਡਰ ਭੇਜਤਾ ਤੇ ਐਫਸੀਆਈ ਦੇ ਕਰਨਾਲ ਤੇ ਕੁਰੂਕਸ਼ੇਤਰ ਦੇ ਗੋਦਾਮਾਂ ਚੋਂ 500 ਮੀਟ੍ਰਿਕ ਟਨ, ਲਗਭਗ 5 ਲੱਖ ਕਿਲੋ ਕਣਕ ਤੇ ਚੌਲ ਸਬਸਿਡੀ ਤੇ ਖਰੀਦ ਲਿਆ। ਪੈਰ ਲੱਗੇ ਬੋਰੀਆਂ ਨੂੰ, ਸਸਤਾ ਕੰਮ ਲੈ ਕੇ ਲਾਂਭੇ ਹੋ ਗਏ। ਕਹਿੰਦੇ ਇਹ ਕਣਕ ਤੇ ਚੌਲ ਆਮ ਲੋਕਾਂ ਨੂੰ ਸਸਤੇ ਰੇਟ ਤੇ ਮਿਲਦੇ ਹਨ, ਪਰ ਹੁਣ ਇਹ ਅਨਾਜ ਕਿੱਥੇ ਗਿਆ, ਕੌਣ ਲੈ ਗਿਆ, ਇਹਦੀ ਕਿਸੇ ਨੂੰ ਜਾਣਕਾਰੀ ਨਹੀਂ। ਹੁਣ ਪਤਾ ਕਿਵੇਂ ਲੱਗਿਆ? ਕਹਿੰਦੇ ਜੀ ਹੁਣ ਇਹ ਓਪਨ ਮਾਰਕੀਟ 'ਚ ਵਿਕ ਰਿਹਾ ਹੋਊਗਾ। ਪੁਲਿਸ ਕੋਲ ਸ਼ਿਕਾਇਤ ਆ ਗਈ, ਚੰਡੀਗੜ੍ਹ ਦੇ ਵਿੱਚ ਸ਼ਿਕਾਇਤ ਦਰਜ ਹੈ। ਤੇ ਕਹਿੰਦੇ ਜੀ ਸਰਕਾਰ ਨੇ ਤਿੰਨ ਏਜੰਸੀਆਂ ਤੈਅ ਕੀਤੀਆਂ ਹੋਈਆਂ ਨੇ ਜਿਨ੍ਹਾਂ ਨੂੰ ਮਤਲਬ ਕਿ ਇਹ ਕੰਟਰੋਲ ਦਿੱਤਾ ਹੋਇਆ ਸਾਰੀ ਕਾਰਵਾਈ ਕਰਨ ਲਈ। ਉਸ ਕੰਪਨੀ ਦੀ ਬ੍ਰਾਂਚ ਦੇ ਨਾਲ ਦੀ ਮਿਲਦੀ ਜੁਲਦੀ ਇੱਕ ਆਈਡੀ ਬਣਾਈ ਗਈ ਤੇ ਜਿਹਦੇ ਰਾਹੀਂ ਹੂਬਹੂ ਉਹੀ ਜਿਹੀ ਆਈਡੀ ਬਣਾ ਕੇ ਰਿਲੀਜ਼ ਆਰਡਰ ਭੇਜਤਾ ਕਿ ਸਾਨੂੰ ਇੰਨਾ ਮਾਲ ਦੇ ਦਿਓ। ਉਹਨਾਂ ਨੇ ਮਾਲ ਜਾਰੀ ਕਰਤਾ। ਮਾਲ ਜਾਰੀ ਕਰਨ ਤੋਂ ਬਾਅਦ ਉਸ ਕੰਪਨੀ ਦੇ ਵੱਲੋਂ ਜਿਹੜੀ ਮੇਨ ਹੈੱਡ ਨੇ ਉਹਨਾਂ ਦੇ, ਰੇਖਾ ਮਿਸ਼ਰਾ, ਉਹਨਾਂ ਦੇ ਜਾਅਲੀ ਦਸਤਖਤ ਕੀਤੇ ਤੇ ਕਹਿੰਦੇ ਜੀ ਇਹ ਕਾਰਵਾਈ ਹੋ ਗਈ। ਜਦੋਂ ਉਹਨਾਂ ਨੂੰ ਸਾਰਾ ਕੁਝ ਮਿਲਾਨ ਲੱਗਿਆ ਕੰਪਨੀ ਦਾ, ਤੇ ਜਦੋਂ ਕਹਿੰਦੇ ਉਹ ਰਿਕਾਰਡ 'ਚ ਚੜ੍ਹਾ ਰਹੇ ਸੀ ਤਾਂ ਉਹਨਾਂ ਨੂੰ ਕੁਝ ਖਾਮੀਆਂ ਲੱਗੀਆਂ ਰਿਲੀਜ਼ ਆਰਡਰ 'ਚ, ਤੇ ਉਹਨਾਂ ਨੇ ਰੇਖਾ ਮਿੱਤਲ ਜੀ ਨਾਲ ਸੰਪਰਕ ਸਾਧ ਲਿਆ ਕਿ ਮੈਮ, ਰਿਲੀਜ਼ ਆਰਡਰ ਦੇ ਰਾਹੀਂ ਅਸੀਂ ਮਾਲ ਤਾਂ ਭੇਜਤਾ, ਪਰ ਆਹ ਥੋੜ੍ਹੀਆਂ ਜਿਹੀਆਂ ਖਾਮੀਆਂ ਨੇ, ਇਹਨੂੰ ਦਰੁਸਤ ਕਰਨਾ ਪਊਗਾ। ਉਹ ਕਹਿੰਦੇ ਭਾਈ ਮੈਂ ਕਿਹੜਾ ਰਿਲੀਜ਼ ਆਰਡਰ ਕੀਤਾ। ਹੁਣ ਕਹਿੰਦੇ ਜੀ ਹੁਣ ਹੱਥਾਂ ਪੈਰਾਂ ਦੀ ਪੈ ਗਈ। 22 ਰੁਪਈਏ ਕਿਲੋ ਕਣਕ ਤੇ 20 ਰੁਪਈਏ ਕਿਲੋ ਕਣਕ ਤੇ 22 ਰੁਪਈਏ ਕਿਲੋ ਚੌਲ, ਇਹ ਲੈ ਕੇ ਇੱਕ ਫਰਾਡ ਕੰਪਨੀ ਕਰਨਾਲ ਤੇ ਕੁਰੂਕਸ਼ੇਤਰ ਦੇ ਗੋਦਾਮਾਂ ਚੋਂ ਰਫੂ ਚੱਕਰ ਹੋ ਗਈ ਤੇ ਹੁਣ ਖੁੱਲ੍ਹੇ ਬਾਜ਼ਾਰ 'ਚ ਅਗਲੇ 80ਆਂ ਨੂੰ ਵੇਚਣ, 100ਆਂ ਨੂੰ ਵੇਚਣ, ਲਾਈ ਜਾਇਓ ਹਿਸਾਬ। ਸੋ ਇਸ ਤਰ੍ਹਾਂ ਮਤਲਬ ਇਹ ਮਾਮਲਾ ਫਿਰ ਪਕੜ 'ਚ ਤਾਂ ਆ ਗਿਆ, ਪਰ ਅਨਾਜ ਤਾਂ ਇੱਕ ਵਾਰ ਗਾਇਬ ਹੈ। ਹੁਣ ਹੋ ਸਕਦਾ ਕਿ ਉਹ ਬੰਦਿਆਂ ਤੱਕ ਪਹੁੰਚ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਜੇਕਰ ਫੜਨ ਤੇ ਆਈਏ, ਜੇ ਮਿਲੀ ਭੁਗਤ ਵਾਲਾ ਮਸਲਾ ਨਿਕਲਿਆ, ਫਿਰ ਰੱਬ ਭਲੀ ਕਰੇ ਬਾਈ, ਫਿਰ ਤਾਂ ਖੇਲਾ ਹੋ ਗਿਆ। ਸੋ ਇਹ ਵੀ ਪਹਿਲੂ ਗੰਭੀਰ ਹੈ ਕਿ ਕੀ ਇੱਥੇ ਐਫਸੀਆਈ ਦੇ ਗੋਦਾਮਾਂ 'ਚ ਕਿਵੇਂ 500 ਮੀਟ੍ਰਿਕ ਟਨ ਅਨਾਜ ਦੀਆਂ ਬੋਰੀਆਂ ਨੂੰ ਵੀ ਪੈਰ ਲੱਗ ਜਾਂਦੇ ਆ ਤੇ ਫਿਰ ਸਭ ਕੁਝ ਹੋ ਜਾਂਦਾ ਹੈ। ਚਲੋ, ਇਹ ਕੁਝ ਪਹਿਲੂ ਸੀ ਜਿਹੜੇ ਗੌਰ ਮੰਗਦੇ ਸੀ, ਅਸੀਂ ਉਹਨਾਂ ਸਾਰੇ ਪਹਿਲੂਆਂ ਤੇ ਤੁਹਾਡੀ ਨਜ਼ਰ 'ਚ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।